ਇਤਲਾਹ ਮਿਲੀ ਕਿ ਇੱਕ ਬਾਡੀ, ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ, ਇੱਕ ਪੇੜਾਂ ਦੇ ਵਿੱਚ ਲੁਕੋ ਕੇ ਸੁੱਟੀ ਹੋਈ ਸੀਗੀ ਇਹਨੂੰ। ਉਹ 'ਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਵਿੱਚ ਇਕੱਠੇ ਜਿਹੇ ਕਰਕੇ ਸਿੱਟੀ ਹੋਈ ਸੀਗੀ। ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਕਿ ਕਿਹਦੀ ਬਾਡੀ ਹੈਗੀ ਹੈ। ਉਹ ਬੜੀ ਮਿਹਨਤ ਕਰਕੇ ਸਾਡੇ SHOs ਤੇ under the able guidance of ADCP 1 Sameer Verma, ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ। ਫਿਰ ਅੱਗੇ ਤਫਤੀਸ਼ ਚੱਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਛ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜ੍ਹਾ ਉਹਦਾ ਨਾਲ ਇਹਦੀ ਲੜਾਈ ਚੱਲ ਰਹੀ ਸੀਗੀ। ਫਿਰ ਉੱਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ, ਉਹਨੂੰ ਸ਼ੱਕ ਸੀ ਕਿ ਉਹਦੀ ਬੀਵੀ ਨਾਲ ਇਹਦਾ ਅਫੇਅਰ ਚੱਲਦਾ। ਸੋ ਉਸ ਦੇ ਬੇਸ 'ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾਰ ਉਸ ਦਿਨ ਸ਼ਰਾਬ ਸ਼ਰੂਬ ਪਿਲਾ ਕੇ, ਛਠ ਪੂਜਾ ਵਾਲੇ ਦਿਨ ਦੀ ਰਾਤ ਦੀ ਗੱਲ ਹੈ, ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ। ਇੱਕ ਲੜਕਾ ਹੋਰ ਸੀਗਾ ਜੋ ਨਾਬਾਲਿਗ ਹੈ, ਉਹਦਾ ਨਾਮ ਅਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਕਾਲਪਨਿਕ ਨਾਮ ਤੁਹਾਨੂੰ ਦੱਸਾਂਗੇ। ਸੋ ਉਹਦੇ ਨਾਲ ਬੁਲਾ ਕੇ ਉਹਨੂੰ ਦਾਰੂ ਦੂਰੂ ਪਿਲਾ ਕੇ ਫਿਰ ਉਹਦੇ ਉੱਥੇ ਹੀ ਚਾਕੂ ਚੁੱਕੂ ਮਾਰ ਕੇ ਤੇ ਉਹਦੀ ਫਿਰ ਬਾਡੀ ਉਹਨਾਂ ਨੇ ਉੱਥੇ ਕਾਸਾਬਾਦ ਰੋਡ 'ਤੇ ਕਰਤੀ। ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਣੇ ਜਿਹੜੇ ਹੈਗੇ ਹੈ, ਇਹ ਫੜ ਲਏ ਗਏ ਨੇ। ਇਹਦੇ 'ਚ ਹੈਗੇ ਨੇ ਨਿਰੰਜਨ ਯਾਦਵ ਪੁੱਤਰ ਜੈਚੰਦ, ਸੰਜੇ ਕੁਮਾਰ ਪੁੱਤਰ ਕਰਖਾਲੀ, ਜੈ ਜੈ ਰਾਮ ਪੁੱਤਰ ਵਿਨੇਸ਼ ਸ਼ਾਹ ਤੇ ਇੱਕ ਬਿਸ਼ਨ ਕੁਮਾਰ, ਇਹ ਕਾਲਪਨਿਕ ਨਾਮ ਹੈ, ਇਹ ਹੈਗਾ ਜਿਹੜਾ ਇਹ ਨਾਬਾਲਿਗ ਹੈ। ਸੋ ਇਹ ਅਸੀਂ ਫੜ ਲਿਆ। ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ, ਕੇਬਲ ਤਾਰ, ਪਲਾਸਟਿਕ ਦਾ ਟੁੱਟਾ ਟੱਬ ਤੇ ਚੱਪਲਾਂ ਉਹਦੀਆਂ
सर, ये आरोपियों का सर ये पिछला बैकग्राउंड क्या है सर इनका?
ਉਹ ਸਾਰਾ ਹਜੇ ਕਰ ਰਹੇ ਹਾਂ।
ਸਰ, ਮ੍ਰਿਤਕ ਕਿੱਥੇ ਦਾ ਰਹਿਣ ਵਾਲਾ ਸੀਗਾ, ਕੀ ਕੰਮ ਕਾਰ ਕਰਦਾ ਸੀ ਜੀ?
ਇਹ ਇੱਥੇ ਫੈਕਟਰੀ 'ਚ ਹੀ ਕੰਮ ਕਰਦਾ ਸੀ, ਫੈਕਟਰੀ 'ਚ ਕੰਮ ਕਰਦਾ ਸੀ।
ਹੈ ਪਿਛੋਕੜ ਦਾ ਪੰਜਾਬ ਦਾ ਜਾਂ ਬਾਹਰ ਦਾ ਪ੍ਰਵਾਸੀ ਹੈ?
ਬਿਹਾਰ ਦਾ।
सर, इन्होंने
ਜਿਹੜੇ ਜਿਨ੍ਹਾਂ ਨੇ
ਦੂਜੇ ਵੀ, ਉਹ ਵੀ ਬਿਹਾਰ।
ਸਰ, ਇਹਦੀ ਬੋਡੀ ਟਿਕਾਣੇ ਲਗਾਉਣ ਵਾਸਤੇ ਕੋਈ ਹੋਰ ਵੀ ਨਾਲ
ਪ੍ਰਵਾਸੀ ਨੇ।
किस तरह से लेकर गए?
ਹਾਂਜੀ।
ਇਹਨਾਂ ਦੀ ਨੂੰ ਜਿਹੜਾ ਜਿੱਥੇ ਦਾ ਮਰਡਰ ਕੀਤਾ ਗਿਆ, ਮਰਡਰ ਕਰਨ ਤੋਂ ਬਾਅਦ ਕਾਸਾਬਾਦ ਕਿੱਦਾਂ ਲੈ ਕੇ ਗਏ ਉੱਥੇ?
बॉडी को कैसे वहाँ तक लेकर गए?
ਉਹਦੇ ਲਈ ਕੋਈ ਵਾਹਨ ਵਰਤਿਆ ਗਿਆ? ਕਿਸ ਤਰੀਕੇ ਨਾਲ ਉੱਥੇ ਪਹੁੰਚਾਇਆ ਇਹਨਾਂ ਨੇ?
ਮੋਟਰਸਾਈਕਲ ਤੇ ਰਹਿ ਗਏ ਸੀ।
ਮੋਟਰਸਾਈਕਲ ਤੇ ਹੀ?
ਮੋਟਰਸਾਈਕਲ ਦੇ ਪਿੱਛੇ ਤਾਂ ਹੀ ਉਹ ਬੰਨ ਕੇ, ਬਿਲਕੁਲ ਉਹ ਬੋਰੀ 'ਚ ਬੰਨ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਉੱਥੇ ਲੈ ਗਏ ਸੀ।
ਸਰ, ਸ਼ਰਾਬ ਪਿਲਾਉਣ ਲਈ ਇਹਨਾਂ ਨੇ ਬੁਲਾਇਆ ਸੀ, ਬੁਲਾਇਆ ਮਾਰਨ ਲਈ ਸੀਗਾ ਕਿ ਖਾਲੀ ਉਸ ਟਾਈਮ?
ਇੰਟੈਂਸ਼ਨ ਤਾਂ ਮਾਰਨ ਦੀ ਸੀ।
ਅੱਛਾ, ਮਤਲਬ ਪਲਾਨ ਪੂਰਾ
ਸਰ, ਜਿਹੜਾ ਇਹਨਾਂ ਨੇ ਸ਼ੱਕ ਦੱਸਿਆ ਕਿ ਉਹਦੀ ਬੀਵੀ ਦੇ ਨਾਲ ਇਹਦਾ ਸੀਗਾ ਅਫੇਅਰ ਸੀਗਾ, ਇਹ ਵਾਕਈ ਸਹੀ ਗੱਲ ਸੀ ਜਾਂ ਉਹਨੂੰ ਸ਼ੱਕ ਹੀ ਸੀਗਾ, ਇਸ ਦੇ ਆਧਾਰ ਤੇ ਉਹਨੇ ਇਹ ਅੰਜਾਮ ਦਿੱਤਾ?
ਇਹ ਸ਼ੱਕ ਦੇ ਆਧਾਰ ਤੇ ਅਸੀਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ।